ਇਹਨੂੰ ਉਸ ਸਮੇਂ ਜੇਲ੍ਹ ਦੇ ਤੌਰ ਤੇ ਵਰਤਿਆ ਜਾਂਦਾ ਸੀ। ਜਿਹੜੇ ਮੁਲਜ਼ਮ ਮੌਕੇ ਤੇ ਫੜੇ ਜਾਂਦੇ, ਉਹਨਾਂ ਨੂੰ ਇੱਥੇ ਕੈਦਖਾਨੇ ਵਿੱਚ ਰੱਖਿਆ ਜਾਂਦਾ ਸੀ। ਤੁਸੀਂ ਦੇਖ ਰਹੇ ਹੋ ਸਰਾਏਂ ਅਮਾਨਤ ਖਾਂ, ਨੇੜੇ Gandiwind Chabal ਏਰੀਆ, ਜ਼ਿਲ੍ਹਾ ਪਤਾ ਨਹੀਂ ਅੰਮ੍ਰਿਤਸਰ ਹੈ ਕਿ ਤਰਨਤਾਰਨ ਹੈ, ਥੋੜ੍ਹਾ ਜਿਹਾ ਮੇਰੇ ਹੁਣ ਯਾਦ 'ਚ ਨਹੀਂ ਆ। ਇਹ ਅਮਾਨਤ ਖਾਂ ਦੀ ਸਰਾਂ ਆ, ਬਹੁਤ ਹੀ ਵਧੀਆ ਇਮਾਰਤ ਆ ਮੁਗਲਾਂ ਦੇ ਟਾਈਮ ਦੀ, ਸ਼ਾਇਦ ਅਮਾਨਤ ਖਾਂ ਹੀ ਹੋਣਾ ਆ। ਜ਼ਿਆਦਾ ਇਤਿਹਾਸ ਇਹਦਾ ਮੈਂ ਪੜ੍ਹਿਆ ਨਹੀਂ, ਪਰ ਮੈਂ ਉੱਤੋਂ ਉੱਤੋਂ ਤੁਹਾਨੂੰ ਸਾਰਾ ਬਿਲਡਿੰਗ ਦਾ ਜਿਹੜਾ ਵਿਊ ਆ ਉਹ ਦਿਖਾ ਦਿੰਨਾ ਵੀ ਅੱਜ ਤੋਂ ਵੇਖ ਲਓ 100 ਸਾਲ ਪਹਿਲਾਂ, ਮਤਲਬ ਵੀ ਕਈ 100 ਸਾਲ ਪਹਿਲਾਂ, ਸਦੀਆਂ ਪਹਿਲਾਂ ਐਦਾਂ ਦੇ ਇੰਜੀਨੀਅਰਿੰਗ ਦੇ ਨਮੂਨੇ ਹੁੰਦੇ ਸੀ ਵੀ ਐਦਾਂ ਹੀ ਵਧੀਆ ਇਮਾਰਤਾਂ ਬਣਦੀਆਂ ਸੀ ਜਿਹੜੀਆਂ ਕਈ ਕਈ 200-200, 300-300 ਸਾਲ ਖੜ੍ਹੀਆਂ ਰਹਿੰਦੀਆਂ ਸੀ। ਤੇ ਅੱਜ ਜਿਹੜੇ ਆਪਾਂ ਸੀਮਿੰਟ ਵਾਲੇ ਘਰ ਬਣਾਉਂਦੇ ਆ ਤੇ ਉਹਨਾਂ ਦੀ ਬੁਨਿਆਦ ਇੰਨੀ ਜ਼ਿਆਦਾ ਨਹੀਂ ਹੁੰਦੀ, ਕਿੰਨਾ ਆਪਾਂ ਸਰੀਆ ਕਈ ਕੁਛ ਕਰਦੇ ਹਾਂ, ਤੇ ਇਹ ਸਭ ਚੂਨੇ ਦੇ ਨਾਲ ਬਿਨਾਂ ਸਰੀਆ, ਬਿਨਾਂ ਸੀਮਿੰਟ ਤੋਂ ਇਹ ਇਮਾਰਤਾਂ, ਬਿਲਡਿੰਗਾਂ ਬਣੀਆਂ ਹੁੰਦੀਆਂ ਔਰ ਇਹਨਾਂ ਦੀ ਖੂਬਸੂਰਤੀ ਅੱਜ ਵੀ ਬਾਕਮਾਲ ਆ ਔਰ ਇਹ ਠੰਡੀਆਂ ਰਹਿੰਦੀਆਂ, ਨਾ ਜ਼ਿਆਦਾ ਗਰਮ ਹੁੰਦੀਆਂ ਤੇ ਨਾ ਹੀ ਜ਼ਿਆਦਾ ਸਿਆਲ ਦੇ ਵਿੱਚ ਠੰਡੀਆਂ।